ਰੈਡੀ। ਲੰਮੇ ਸਮੇਂ ਤੋਂ ਸੈਲਾਨੀ ਸੈਰ ਸਪਾਟੇ ਲਈ ਦੁਨੀਆ ਦੇ ਵੱਖ-ਵੱਖ ਸ਼ਹਿਰਾਂ ਜਿਵੇਂ Paris, London, Sydney, Hong Kong, Singapore, Dubai ਅਤੇ ਬੈਂਕਾਕ ਆਦਿ ਥਾਵਾਂ ਉੱਤੇ ਜਾਂਦੇ ਰਹੇ ਹਨ ਡੰਡੀ। ਇਸੇ ਤਰ੍ਹਾਂ ਦੇਸ਼ ਦੇ ਅੰਦਰ ਵੀ ਲੋਕਾਂ ਲਈ ਸ਼੍ਰੀਨਗਰ, ਜੈਪੁਰ, ਗੋਆ ਅਤੇ ਬੈਂਗਲੌਰ ਆਦਿ ਸ਼ਹਿਰ ਖਿੱਚ ਦਾ ਕੇਂਦਰ ਬਣੇ ਰਹੇ ਹਨ ਡੰਡੀ। ਪਰ ਸਮਾਂ ਬਦਲਣ ਦੇ ਨਾਲ ਲੋਕਾਂ ਲਈ ਸੈਰ ਸਪਾਟੇ ਦੇ ਕੇਂਦਰ ਵੀ ਬਦਲਣੇ ਸ਼ੁਰੂ ਹੋ ਗਏ ਹਨ ਡੰਡੀ। ਅਜੋਕੇ ਸਮੇਂ ਵਿੱਚ ਲੋਕ ਆਪਣੀ ਵਿੱਤੀ ਸਮਰੱਥਾ ਅਨੁਸਾਰ ਪੁਲਾੜ ਨੂੰ ਵੀ ਆਪਣੇ ਸੈਰ ਸਪਾਟੇ ਲਈ ਪਸੰਦ ਕਰਨ ਲੱਗ ਪਏ ਹਨ ਡੰਡੀ। ਲੋਕਾਂ ਦੀ ਬਦਲੀ ਪਸੰਦ ਨੂੰ ਵੇਖ ਕੇ ਹੀ ਪੁਲਾੜ ਖੇਤਰ ਦੀਆਂ ਕੰਪਨੀਆਂ ਨੇ ਛੋਟੇ-ਛੋਟੇ ਪੁਲਾੜ ਯਾਨ ਤਿਆਰ ਕਰਨੇ ਸ਼ੁਰੂ ਕਰ ਦਿੱਤੇ ਹਨ ਡੰਡੀ। ਇਹਨਾਂ ਕੰਪਨੀਆਂ ਦਾ ਮਕਸਦ ਲੋਕਾਂ ਨੂੰ ਸੈਰ ਸਪਾਟੇ ਲਈ ਪੁਲਾੜ ਤੱਕ ਲੈ ਕੇ ਜਾਣਾ ਬਣ ਗਿਆ ਹੈ ਡੰਡੀ। ਇਸੇ ਦੀ ਹੀ ਇੱਕ ਕੜੀ ਬਣੀ ਹੈ ਦੁਨੀਆ ਦੇ ਚੋਟੀ ਦੇ ਵਪਾਰੀ ਦੀ ਕੰਪਨੀ ਡੰਡੀ। ਇਸ ਕੰਪਨੀ ਵੱਲੋਂ ਪਿਛਲੇ ਦਿਨੀਂ ਪੁਲਾੜ ਯਾਤਰਾ ਦੇ ਖੇਤਰ ਵਿੱਚ ਇੱਕ ਨਵਾਂ ਇਤਿਹਾਸ ਰਚ ਦਿੱਤਾ ਗਿਆ ਸੀ ਡੰਡੀ। ਕੰਪਨੀ ਨੇ ਆਪਣੇ ਨਿਊ ਸ਼ੈਫਰਡ ਨਾਂ ਦੀ ਰਾਕੇਟ ਪ੍ਰਣਾਲੀ ਦੁਆਰਾ ਪਹਿਲੀ ਵਾਰ ਛੇ ਮਹਿਲਾ ਸੈਲਾਨੀਆਂ ਨੂੰ ਪੱਛਮੀ ਟੈਕਸਾਸ ਤੋਂ ਪੁਲਾੜ ਦੀ ਯਾਤਰਾ ਉੱਤੇ ਭੇਜਿਆ ਸੀ ਡੰਡੀ। ਇਸ ਉਡਾਣ ਦੀ ਖਾਸੀਅਤ ਹੀ ਇਹ ਰਹੀ ਸੀ ਕਿ ਇਸ ਵਿੱਚ ਸਾਰੀਆਂ ਦੀਆਂ ਸਾਰੀਆਂ ਛੇ ਯਾਤਰੀ ਮਹਿਲਾਵਾਂ ਹੀ ਸਨ ਡੰਡੀ। ਇਸ ਪੁਲਾੜ ਯਾਤਰਾ ਨੂੰ ਸੈਰ ਸਪਾਟਾ ਖੇਤਰ ਲਈ ਇੱਕ ਮੀਲ ਪੱਥਰ ਰੈਡੀ ਅਤੇ ਮਹਿਲਾ ਵਰਗ ਦੇ ਵਿਕਾਸ ਦੀ ਕਹਾਣੀ ਲਿਖਣ ਵਿੱਚ ਇੱਕ ਵੱਡੀ ਪੁਲਾਂਘ ਦੱਸਿਆ ਜਾ ਰਿਹਾ ਹੈ ਡੰਡੀ। ਇਸ ਤੋਂ ਪਹਿਲਾਂ ਰੂਸ ਦੀ ਮਹਿਲਾ ਵਿਗਿਆਨੀ ਨੂੰ ਪਹਿਲੀ ਮਹਿਲਾ ਪੁਲਾੜ ਯਾਤਰੀ ਬਣਨ ਦਾ ਮਾਣ ਹਾਸਲ ਹੋਇਆ ਸੀ ਡੰਡੀ। ਉਸ ਨੇ ਸੋਲਾਂ ਜੂਨ ਉੱਨੀ ਸੌ ਤਰੇਹਠ ਨੂੰ ਪਹਿਲੀ ਵਾਰ ਇਕੱਲਿਆਂ ਹੀ ਵਾਸਟਾਕ ਛੇ ਨਾਂ ਦੇ ਮਿਸ਼ਨ ਤਹਿਤ ਪੁਲਾੜ ਯਾਤਰਾ ਕਰਕੇ ਸਭ ਤੋਂ ਛੋਟੀ ਉਮਰ ਦੀ ਮਹਿਲਾ ਪੁਲਾੜ ਯਾਤਰੀ ਹੋਣ ਦਾ ਰਿਕਾਰਡ ਕਾਇਮ ਕੀਤਾ ਸੀ ਡੰਡੀ। ਉਸ ਦਾ ਕਿਸੇ ਇਕੱਲੀ ਮਹਿਲਾ ਦੇ ਤੌਰ ਉੱਤੇ ਪੁਲਾੜ ਯਾਤਰਾ ਕਰਨ ਦਾ ਰਿਕਾਰਡ ਹਾਲੇ ਵੀ ਕਾਇਮ ਹੈ ਡੰਡੀ। ਅੱਜ ਬਾਹਠ ਸਾਲ ਬਾਅਦ ਵੀ ਸਭ ਤੋਂ ਘੱਟ ਉਮਰ ਦੀ ਮਹਿਲਾ ਪੁਲਾੜ ਯਾਤਰੀ ਹੋਣ ਦਾ ਸਿਹਰਾ ਵੀ ਉਸ ਦੇ ਸਿਰ ਉੱਤੇ ਹੀ ਬੱਝਾ ਹੋਇਆ ਹੈ ਡੰਡੀ। ਉਸ ਦਾ ਇਹ ਮਿਸ਼ਨ ਇਕਹੱਤਰ ਘੰਟੇ ਅਤੇ ਬਾਰਾਂ ਮਿੰਟਾਂ ਲਈ ਪੁਲਾੜ ਵਿੱਚ ਰਿਹਾ ਸੀ ਡੰਡੀ। ਜ਼ਿਕਰਯੋਗ ਹੈ ਕਿ ਨਿਊ ਸ਼ੈਫਰਡ ਰਾਕੇਟ ਪ੍ਰਣਾਲੀ ਨੇ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਟੈਕਸਸ ਨੇੜੇ ਕਾਰਨ ਰਾਂਚ ਨਾਂ ਦੇ ਲਾਂਚ ਸਾਈਟ ਤੋਂ ਉਡਾਣ ਭਰੀ ਸੀ ਡੰਡੀ। ਇਸ ਉਡਾਣ ਵਿੱਚ ਸੈਰ ਸਪਾਟੇ ਲਈ ਗਈਆਂ ਅਮਰੀਕਾ ਦੀਆਂ ਉੱਘੀਆਂ ਛੇ ਮਹਿਲਾ ਹਸਤੀਆਂ ਸਨ: ਅਮਰੀਕਾ ਦੀ ਮਸ਼ਹੂਰ ਗਾਇਕਾ ਕੈਟੀ, ਅਮਰੀਕੀ ਟੈਲੀਵਿਜ਼ਨ ਦੀ ਮਸ਼ਹੂਰ ਹਸਤੀ ਗੇਲ ਕਿੰਗ, ਦੋ ਹਜ਼ਾਰ ਨੌਂ ਦੀ ਸ਼ਾਂਤੀ ਨੋਬਲ ਪੁਰਸਕਾਰ ਜਿੱਤਣ ਵਾਲੀ ਅਮਾਂਡਾ ਅਤੇ ਆਇਸ਼ਾ, ਫਿਲਮ ਨਿਰਮਾਤਾ ਕੇਰੀਆਨ ਅਤੇ ਉੱਘੇ ਉਦਯੋਗਪਤੀ ਜੈਫ ਦੀ ਮੰਗੇਤਰ ਲਾਰੇਨ ਡੰਡੀ। ਦੱਸਣਾ ਬਣਦਾ ਹੈ ਕਿ ਇਹਨਾਂ ਛੇ ਪੁਲਾੜ।